ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਕਾਲਜ ਦੇ ਵਿੱਚ ਵਿਦਿਆਰਥੀ ਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਨੇ, ਪਰ ਪੜ੍ਹਨ ਦੇ ਨਾਲ-ਨਾਲ ਉਹ ਹੁੱਲੜਬਾਜ਼ੀ ਵੀ ਕਰਦੇ ਨੇ। ਇੱਕ ਘਟਨਾ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਦਾਰੂ ਦੇ ਨਸ਼ੇ ਦੇ ਵਿੱਚ ਟੁੰਨ ਹੋ ਕੇ ਛੇ ਮੁੰਡੇ ਕੁੜੀਆਂ ਨੂੰ ਛੇੜਨ ਦੀ ਕੋਸ਼ਿਸ਼ ਕਰਦੇ ਨੇ, ਇੱਥੋਂ ਤੱਕ ਕਿ ਵਿਦਿਆਰਥਣਾਂ ਦੇ ਨਾਲ ਛੇੜਛਾੜ ਵੀ ਕਰਦੇ ਨੇ। ਉਸ ਸਭ ਦੇ ਦਰਮਿਆਨ ਦੋ ਮੁੰਡੇ ਜਿਹੜਾ ਕਿ ਇਹਨਾਂ ਵਿਦਿਆਰਥਣਾਂ ਦਾ ਬਚਾਅ ਕਰਨ ਦੇ ਲਈ ਪਹੁੰਚਦੇ ਨੇ ਤੇ ਅਜਿਹੇ ਦੇ ਵਿੱਚ ਇਹ ਜਿਹੜੇ ਛੇ ਮੁੰਡੇ ਦਾਰੂ ਦੇ ਨਸ਼ੇ ਦੇ ਵਿੱਚ ਟੁੰਨ ਹੁੰਦੇ ਨੇ, ਉਹਨਾਂ ਦੇ ਵੱਲੋਂ ਚਾਕੂ ਮਾਰ ਕੇ ਹਮਲਾ ਕੀਤਾ ਜਾਂਦਾ ਹੈ ਤੇ ਇੱਕ ਵਿਦਿਆਰਥੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਹਾਲਾਂਕਿ ਦੂਜਾ ਜ਼ਖਮੀ ਹੋ ਜਾਂਦਾ ਹੈ। ਇਹ ਘਟਨਾ ਇੱਥੇ ਹੀ ਨਹੀਂ ਰੁਕਦੀ, ਬਲਕਿ ਕਤਲ ਕਰਨ ਤੋਂ ਬਾਅਦ ਕਿਸੇ ਨੂੰ ਕੁਝ ਵੀ ਨਾ ਪਤਾ ਲੱਗੇ ਤਾਂ ਰਾਤੋਂ ਰਾਤ ਇਹ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਘੁੰਮਣ ਦੇ ਲਈ ਪਹੁੰਚ ਜਾਂਦੇ ਨੇ। ਪਰ ਪੰਜਾਬ ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਨੇ। ਕਾਤਲ ਹੋਵੇ, ਬਦਮਾਸ਼ ਹੋਵੇ, ਉਹ ਪੰਜਾਬ ਪੁਲਿਸ ਦੀ ਅੱਖ ਤੋਂ ਨਹੀਂ ਬਚ ਸਕਦਾ। ਤਾਂ ਪੰਜਾਬ ਪੁਲਿਸ ਦੇ ਵੱਲੋਂ ਹਿਮਾਚਲ ਦੀ ਮੰਡੀ ਪੁਲਿਸ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਹੈ ਤੇ ਇਹ ਛੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਕਿ ਇਹ ਦਾਰੂ ਦੇ ਨਸ਼ੇ ਦੇ ਵਿੱਚ ਟਾਈਟ ਹੋ ਕੇ ਪਹਿਲਾਂ ਵਿਦਿਆਰਥਣਾਂ ਨੂੰ ਛੇੜ ਰਹੇ ਸਨ, ਉਹਨਾਂ ਤੋਂ ਨੰਬਰ ਮੰਗ ਰਹੇ ਸਨ ਤੇ ਜਦੋਂ ਦੋ ਜਣਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੇ ਵੱਲੋਂ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਚਾਕੂ ਦੇ ਨਾਲ ਤੇ ਹਾਂ ਇਸ ਹਮਲੇ ਦੇ ਕਰਕੇ ਇੱਕ ਜਣੇ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਜ਼ਖਮੀ ਹੋ ਜਾਂਦਾ ਹੈ। ਇਹ ਸਾਰੇ ਦੋਸ਼ੀ ਜਿਹੜੇ ਨੇ, ਜਿਹੜੇ ਯੂਪੀ ਬਿਹਾਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਪੰਜਾਬ ਦੀ ਇੱਕ ਨਿੱਜੀ ਯੂਨੀਵਰਸਿਟੀ ਹੈ ਜਿਸ ਤੋਂ ਇਹ ਮਾਮਲਾ ਸਾਹਮਣੇ ਆਇਆ। ਹਿਮਾਚਲ ਦੀ ਮੰਡੀ ਪੁਲਿਸ ਨੇ ਪੰਜਾਬ ਤੋਂ ਇੱਕ ਕਤਲ ਕੇਸ ਦੇ ਵਿੱਚ ਫਰਾਰ ਛੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਮੁਲਜ਼ਮਾਂ ਨੇ ਪੰਜਾਬ ਦੇ ਵਿੱਚ ਇੱਕ ਵਿਦਿਆਰਥੀ ਨੂੰ ਚਾਕੂ ਮਾਰਿਆ ਤੇ ਫਿਰ ਪੁਲਿਸ ਦੇ ਹੱਥੋਂ ਬਚਣ ਦੇ ਲਈ ਰਾਤੋਂ ਰਾਤ ਗੱਡੀ ਖਿੱਚ ਦਿੰਦੇ ਨੇ ਸ਼ਿਮਲਾ ਵੱਲ ਨੂੰ, ਪਰ ਉੱਥੇ ਵੀ ਪੁਲਿਸ ਇਹਨਾਂ ਨੂੰ ਘੇਰਾ ਪਾ ਲੈਂਦੀ ਹੈ। ਮ੍ਰਿਤਕ ਦੀ ਉਮਰ ਪੱਚੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਹ ਜਿੰਨੇ ਵੀ ਦੋਸ਼ੀ ਨੇ ਯੂਪੀ ਅਤੇ ਬਿਹਾਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮੁਹੰਮਦ ਵਦਾ ਅਤੇ ਅਹਿਮਦ ਨੇ ਜਦੋਂ ਇਹਨਾਂ ਨੂੰ ਵਿਦਿਆਰਥਣਾਂ ਤੋਂ ਛੇੜਛਾੜ ਕਰਨ ਦੇ ਲਈ ਰੋਕਿਆ ਗਿਆ ਤੇ ਚਾਕੂਆਂ ਦੇ ਨਾਲ ਕਈ ਹਮਲੇ ਕੀਤੇ ਗਏ ਤੇ ਜਿਸ ਵੇਲੇ ਇਹ ਹਿਮਾਚਲ ਭੱਜਦੇ ਨੇ ਤਾਂ ਉੱਥੇ ਵੀ ਕਦੀ ਕੋਈ ਟਿਕਾਣਾ ਬਦਲਦੇ ਨੇ, ਕਦੀ ਕੋਈ ਟਿਕਾਣਾ ਬਦਲਦੇ ਨੇ। ਤਾਂ ਜੇ ਪੁਲਿਸ ਜਿਹੜੀ ਆ ਵੱਖ-ਵੱਖ ਥਾਵਾਂ ਦੇ ਉੱਤੇ ਚੈੱਕ ਪੋਸਟਾਂ ਉਹਨਾਂ ਦੇ ਵੱਲੋਂ ਸਥਾਪਿਤ ਕੀਤੀਆਂ ਜਾਂਦੀਆਂ ਨੇ ਤੇ ਇਹਨਾਂ ਮੁਲਜ਼ਮਾਂ ਨੂੰ ਮੰਡੀ ਬੱਸ ਸਟੈਂਡ ਤੋਂ ਫੜ ਲਿਆ ਜਾਂਦਾ ਹੈ। ਤਾਂ ਡਾਕਟਰੀ ਜਾਂਚ ਜਿਹੜੀ ਹੈ ਸਾਰੀ ਕੀਤੀ ਗਈ ਹੈ ਤੇ ਹੁਣ ਇਹ ਪੁਲਿਸ ਦੇ ਹੱਥੇ ਜਿਹੜੇ ਆ ਚੜ੍ਹ ਚੁੱਕੇ ਨੇ। ਤਾਂ ਇਸ ਕਦਰ ਜੋ ਹੈ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਾਤੋਂ ਰਾਤ ਹੀ ਫਰਾਰ ਹੋ ਜਾਂਦੇ ਨੇ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗੇ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਲਾਈਂਡ ਮਰਡਰ ਜਿਹੜੇ ਸ਼੍ਰੀ ਸੋ ਸੋਧ ਸਿੰਘ ਜੀ, ਜੋ ਕਿ ਇੱਕ ਗੱਤਕਾ ਟੀਚਰ ਸੀ, ਉਹਨਾਂ ਦਾ ਬਲਾਈਂਡ ਮਦਰ ਜੋ ਫਤੂ ਢਿੰਗੇ ਦੇ ਵਿੱਚ ਜਿਨ੍ਹਾਂ ਦੀ ਬਾਡੀ ਰਿਕਵਰ ਹੋਈ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ ਤੇ ਦੋਸ਼ੀ ਜਿਹੜੇ ਸਾਰੇ ਅਰੈਸਟ ਕੀਤੇ ਗਏ ਹੈ। ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਫੱਤੂ ਢਿੰਗੇ ਦੇ ਲਾਗੇ ਸੜਕ ਦੇ ਲਾਗੇ ਜਿਹੜੀ ਮਿਲੀ ਹੈਗੀ ਹੈ। ਇਮੀਡੀਏਟਲੀ ਉਹਦੀ ਸ਼ਨਾਖਤ ਕਰਾਉਣ ਜਿਹੜੀ ਲਈ ਅਸੀਂ ਯਤਨ ਕਰਨੇ ਸ਼ੁਰੂ ਕੀਤੇ ਹੈ। ਜਿਹੜੇ ਡੈੱਡ ਬਾਡੀ ਦੀ ਸ਼ਨਾਖਤ ਬਤੌਰ ਸੋਧ ਸਿੰਘ ਦੀ ਹੋਈ ਹੈ, ਜੋ ਕਿ ਕੁਝ ਦਿਨਾਂ ਤੋਂ ਜਿਹੜੇ ਲਾਪਤਾ ਸੀਗੇ। ਇਹਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਫੱਤੂ ਢਿੰਗਾ ਦੇ ਵਿੱਚ ਕਤਲ ਅਤੇ ਕਿਡਨੈਪਿੰਗ ਦੇ ਧਾਰਾਵਾਂ, ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਮੁਕੱਦਮਾ ਦਰਜ ਹੋਣ ਦੇ ਥੋੜੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜਗਮੋਹਨ ਸਿੰਘ ਵਾਸੀ ਭੁਲੱਥ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਉਹਨਾਂ ਦੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਸੀ ਅਸੀਂ, S P D, D S P D, incharge C I A ਅਤੇ ਐਸਐਚਓ ਫੱਤੂ ਢਿੰਗਾ ਉਹਨਾਂ ਅਤੇ ਇੰਚਾਰਜ ਸੀਆਈਏ ਕਪੂਰਥਲਾ, ਉਹਨਾਂ ਨੇ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਹੈਗੀ ਹੈ। ਜਗਮੋਹਨ ਸਿੰਘ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਸ਼ੰਕਾ ਸੀਗੀ ਕਿ ਜਿਹੜੇ ਇਹ ਗੱਤਕਾ ਟੀਚਰ ਹੈ ਉਹਨਾਂ ਦੇ ਕੋਈ ਗੱਲਬਾਤ ਹੈਗੀ ਹੈ, ਫਰੈਂਡਸ਼ਿਪ ਹੈਗੀ ਹੈ, ਤੇ ਉਹਦੇ ਤੋਂ ਜਿਹੜੇ ਜਗਮੋਹਨ ਸਿੰਘ ਜਿਹੜੇ ਇਤਰਾਜ਼ ਕਰਦੇ ਸੀਗੇ, ਤੇ ਇਸ ਗੱਲ ਨੂੰ ਲੈ ਕੇ ਜਗਮੋਹਨ ਸਿੰਘ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਸਾਥ ਜਿਹੜੀ ਸਾਂਝ ਬਣਾਈ ਹੈ ਕਿ ਅਸੀਂ ਸੋਧ ਸਿੰਘ ਜੀ ਦਾ ਜਿਹੜਾ ਮਾਰਕੁੱਟ ਕਰਨੀ ਹੈ ਤੇ ਕਤਲ ਇਹਦਾ ਕਰ ਕਰ ਦੇਣਾ ਹੈ। ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ, ਇਮੀਡੀਏਟਲੀ ਉਹਨਾਂ ਨੇ ਜਿਹੜੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਰੇਡ ਕੀਤੀ ਅਤੇ ਜਿਹੜੇ ਛੇ ਦੋਸ਼ੀ ਹੋਰ ਅਸੀਂ ਜਿਹੜੇ ਨਵਾਂ ਸ਼ਹਿਰ ਤੋਂ ਅਰੈਸਟ ਕੀਤੇ, ਜਿਨ੍ਹਾਂ ਦਾ ਨਾਮ ਗੁਰਨੇਕ ਸਿੰਘ, ਕੋਹਲਜੀਤ ਸਿੰਘ, ਰਣਦੀਪ ਸਿੰਘ, ਜਸ਼ਨਪ੍ਰੀਤ ਸਿੰਘ, ਰਾਮ ਬਹਾਦਰ ਅਤੇ ਮੁਖਤਿਆਰ ਸਿੰਘ, ਇਹਨਾਂ ਨੂੰ ਅਰੈਸਟ ਕੀਤਾ ਹੈ। ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਨੌ ਤੇ ਦਸ ਦੀ ਰਾਤ ਨੂੰ ਇਹ ਬਲੈਰੋ ਗੱਡੀ, ਇੱਕ ਤਵੇਰਾ ਗੱਡੀ ਤੇ ਇੱਕ ਸਵਿਫਟ ਗੱਡੀ ਦੇ ਵਿੱਚ ਸੱਤ ਬੰਦੇ ਆਏ ਸੀਗੇ। ਇਹਨਾਂ ਨੇ ਸੋਧ ਸਿੰਘ ਨੂੰ ਮੁੰਡੀ ਮੋੜ ਦੇ ਲਾਗਿਓ ਅਗਵਾ ਕੀਤਾ, ਆਪਣੀ ਗੱਡੀ 'ਚ ਜਿਹੜਾ ਇਹਨੂੰ ਸਿੱਟ ਲਿਆ ਤੇ ਸਾਰੀ ਦੋਵੇਂ ਗੱਡੀਆਂ ਇਹ ਲੈ ਕੇ ਗਏ ਹੈਗੇ ਆ ਗੜ੍ਹਸ਼ੰਕਰ ਏਰੀਆ ਦੇ ਵਿੱਚ। ਗੜ੍ਹਸ਼ੰਕਰ ਏਰੀਆ ਦੇ ਵਿੱਚ ਆ ਕੇ ਜਿਹੜੀ ਸੋਧ ਸਿੰਘ ਜੀ ਦੀ ਬੇਸਬਾਲ ਬੈਟ ਰਾਹੀਂ ਜਿਹੜੀ ਕੁੱਟਮਾਰ ਕੀਤੀ ਹੈ ਤੇ ਸੀਵੀਅਰ ਹੈਡ ਇੰਜਰੀਜ਼ ਦਿੱਤੀ ਹੈ, ਜਿਹਦੇ ਸਾਨੂੰ ਲੱਗਦਾ ਹੈ ਕਿ ਉੱਥੇ ਹੀ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ ਤੇ ਅਗਲੀ ਸਵੇਰੇ ਜਿਹੜੀ ਡੈੱਡ ਬੋਡੀ ਨੂੰ ਇਹਨਾਂ ਨੇ ਫਤੂ ਢਿੰਗੇ ਏਰੀਆ 'ਚ ਜਿਹੜਾ ਡਿਸਪੋਜ਼ ਆਫ ਕਰਤਾ ਸੀਗਾ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈਗਾ। ਡੂੰਘਾਈ ਨਾਲ ਇਹਦੀ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈਗੀ ਹੈ। ਸਾਨੂੰ ਉਮੀਦ ਹੈ ਕਿ ਇਸ ਤੋਂ ਇਲਾਵਾ ਵੀ ਕੋਈ ਦੋਸ਼ੀ ਹੋਣਗੇ, ਉਹਨਾਂ ਨੂੰ ਅਸੀਂ ਛੇਤੀ ਫੜ ਲਾਂਗੇ ਤੇ ਮੁਕੱਦਮੇ ਦੀ ਮੁਕੰਮਲ ਤਫਤੀਸ਼ ਕਰਕੇ ਜਿਹੜੇ ਦੋਸ਼ੀ ਹੈ ਉਹਨੂੰ ਕੜੀ ਤੋਂ ਕੜੀ ਸਜ਼ਾ ਦਿਵਾਵਾਂਗੇ।
ਜਗਮੋਹਨ
ਬਿਲਕੁਲ, ਇਹ ਜਿਹੜਾ ਲਾਵਾਰਿਸ ਮੋਟਰਸਾਈਕਲ ਹੈ, ਇੱਕ ਵੱਖਰੀ ਲੋਕੇਸ਼ਨ ਤੋਂ ਮਿਲਿਆ ਸੀ ਤੇ ਉਹਦੇ ਤੇ ਵੀ ਤਰਤੀਬ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੀ। ਭੁਲੱਥ ਥਾਣੇ ਦੇ ਵਿੱਚ ਇਹਨਾਂ ਦੇ ਫੈਮਿਲੀ ਮੈਂਬਰਸ ਨੇ ਇਹਨਾਂ ਦੇ ਗੁੰਮ ਹੋਣ ਦੀ ਇਤਲਾਹ ਦਿੱਤੀ ਸੀ, ਜਿਹਦੇ ਉੱਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ਼ਤਿਹਾਰ ਛੋਰੇ ਗੋਗਾ, ਇਸ ਤੋਂ ਇਲਾਵਾ ਜਿਹੜੇ ਪੰਜਾਬ ਪੁਲਿਸ ਕੰਟਰੋਲ ਰੂਮ ਤੇ ਵੀ ਜਿਹੜੇ ਅਲਰਟਸ ਅਸੀਂ ਜਾਰੀ ਕਰ ਦਿੱਤੇ ਗਏ ਸੀ ਤੇ ਉਹਦੇ ਸੰਬੰਧੀ ਡੀਡੀਆਰ ਐਂਟਰੀ ਵੀ ਅਸੀਂ ਕੀਤੀ ਹੈ। ਪਰ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਉਹਨਾਂ ਦਾ ਜਿਹੜਾ ਕਤਲ ਨੌ ਤੇ ਦਸ ਰਾਤ ਨੂੰ ਹੀ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਫੱਤੂ ਟਿੰਗਾ ਸਿੱਟ ਦਿੱਤੀ ਗਈ ਸੀ, ਜੋ ਕਿ ਕਾਫੀ ਦਿਨਾਂ ਬਾਅਦ ਸਾਨੂੰ ਰਿਕਵਰ ਹੋਈ ਹੈ।
ਜਗਮੋਹਨ ਦੇ ਰਿਲੇਟਿਵ?
ਇਹ ਬਿਲਕੁਲ ਉਹਨਾਂ ਦੇ ਰਿਲੇਟਿਵ ਸੀਗੇ।
ਇਹ ਕਿੱਥੇ ਪੜ੍ਹਾਉਂਦੇ?
ਆ ਜਿਹੜੇ ਸੋਧ ਸਿੰਘ ਗੱਤਕਾ ਟੀਚਰ ਸੀਗੇ, ਸਰਹਾਲੀ ਦੇ ਰਹਿਣ ਵਾਲੇ ਸੀਗੇ ਤੇ ਭੁਲੱਥ ਦੇ ਵਿੱਚ ਜਿਹੜਾ ਗੱਤਕਾ ਦੀ ਟ੍ਰੇਨਿੰਗ ਦੇਣ ਜਾਂਦੇ ਸੀਗੇ ਰੈਗੂਲਰਲੀ। ਅਕਾਲ ਅਕੈਡਮੀ ਦੇ ਵਿੱਚ ਜਿਹੜੇ ਪੜ੍ਹਾਉਂਦੇ ਸੀਗੇ Bhulath. It is a matter of investigation, ਅਜੇ ਕਲੀਅਰ ਨਹੀਂ ਹੈ। ਜਗਮੋਹਨ ਜਿਹੜੇ ਹੈਗੇ ਆ ਨਾਰਮਲੀ ਹੈ, ਜਿਹੜੇ ਗੁਰਨੇਕ ਸਿੰਘ ਹੈਗੇ ਆ ਉਹ।